ਹਾਂਜੀ ਦੋਸਤੋ, ਦੋ ਨਗ ਲੈ ਕੇ ਆਏ ਆ ਜੀ, ਖੜੇ ਆ ਪਿੰਡ ਪੂਹਲਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਗੁਰਮੀਤ ਰਾਮ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਇੱਕ ਮਿੱਤਰੋ ਤਾਜੀ ਸੂਈ ਨੀਲੀ ਰਾਵੀ ਮੱਝ, ਇੱਕ ਮਿੱਤਰੋ ਜਰਸੀ ਸੂਣ ਵਾਲੀ ਗਾਂ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆਂ ਵੀ ਕਦੋਂ ਕੁ ਮਿੱਤਰੋ ਇਹ ਸੂਈ ਆ, ਮਗਰ ਬੱਚਾ ਕੀ ਹੈ। ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਮਿੱਤਰੋ, ਵਧੀਆ ਕੱਦ ਕਾਠ ਆ, ਸਿਹਤ ਪੱਖੋਂ ਥੋੜ੍ਹੀ ਜਿਹੀ ਫਿੱਕੀ ਹੈ, ਪਰ ਥਾਂਲੇ ਵੀ ਨਹੀਂ ਮਿੱਤਰੋ ਪੂਰੀ ਸਾਫ਼ ਹੈ। ਮਾਰਕਾ ਮਿੱਤਰੋ ਫੁੱਲ ਹੈ, ਤੁਸੀਂ ਦੇਖ ਸਕਦੇ ਹੋ। ਤੇ ਕੱਲਾ ਕੱਲਾ ਆਪਾਂ ਮਾਰਕਾ ਤੁਹਾਨੂੰ ਦਿਖਾ ਰਹੇ ਹਾਂ ਤੇ ਕਰਦੇ ਹਾਂ ਗੁਰਮੀਤ ਰਾਮ ਦੇ ਨਾਲ ਗੱਲਬਾਤ ਵੀ ਕਦੋਂ ਸੂਈ ਹੈ, ਜੇਰ ਪੈ ਚੁੱਕੀ ਹੈ ਜਾਂ ਨਹੀਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ, ਬਹੁਤ ਵਧੀਆ ਜੀ, ਤੁਸੀਂ ਦੱਸੋ?
ਤੇ ਆਪਾਂ ਪਹਿਲਾਂ ਨੀਲੀ ਰਾਵੀ ਦੀ ਗੱਲ ਕਰੀਏ, ਕਿਹੜਾ ਸੂਆ ਜੀ ਇਹ?
ਹਾਂਜੀ ਹਾਂਜੀ, ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ। ਕਦੋਂ ਕੁ ਸੂਈ ਆ?
ਇਹ ਰਾਤ ਸੂਈ ਹੈ ਜੀ।
ਰਾਤ।
ਹਾਂਜੀ,
ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਆ, ਹਨਾ?
ਬਿਲਕੁਲ ਓਕੇ ਹੈ ਜੀ, ਜੇਰ ਜੂਰ ਜਮਾਂ ਸਹੀ, ਗਰੰਟੀ ਹੋਊ ਆਪਣੀ।
ਠੀਕ ਹੈ। ਤੇ ਮਗਰ ਬੱਚਾ ਕੀ ਹੈ?
ਮਗਰ ਇਹਦੇ ਕੱਟਾ ਜੀ।
ਤੋਰੋ ਜੀ, ਇੱਕ ਵਾਰੀ ਖੋਲ ਕੇ ਤੋਰ ਕੇ ਦਿਖਾ ਦਿਓ। ਮਗਰ ਮਿੱਤਰੋ ਕੱਟਾ, ਰਾਤ ਸੂਈ ਆ, ਜੇਰ ਕੰਪਲੀਟ ਆ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੈ ਕੋਈ ਨੀਲੀ ਰਾਵੀ ਦੀ ਖਾਤਰ, ਕਿਉਂਕਿ ਕਾਫੀ ਜਿਹੜੇ ਫੋਨ ਆ ਰਹੇ ਸੀ ਵੀ ਨੀਲੀ ਰਾਵੀ ਨਗ ਜ਼ਰੂਰ ਦਿਖਾਓ, ਤਾਂ ਮਿੱਤਰੋ ਤੁਸੀਂ ਕਰੋ ਸੰਪਰਕ।
ਗਾਂ ਹੀ ਆ ਡਾਕਟਰ ਇੱਕ ਤਰ੍ਹਾਂ ਦੀ।
ਬਾਈ ਕਹਿੰਦਾ ਵੀ ਮੱਝ ਨਹੀਂ ਗਾਂ ਹੀ ਆ, ਇੰਨੀ ਠੰਡੀ ਸੀਲ ਹੈ। ਸੋ ਕੱਦ ਕਾਠ ਵੀ ਮਿੱਤਰੋ ਸੋਹਣਾ, ਮਾਰਕਾ ਵੀ ਆਪਾਂ ਕਹਿਣਾ ਵੀ ਫੁੱਲ ਬਟਾ ਫੁੱਲ ਆ, ਸਿੰਗ ਜ਼ਰੂਰ ਖੁੱਲੇ ਆ, ਕੋਈ ਓਪਰੇ ਨਹੀਂ ਲੱਗਦੇ, ਕਿਉਂਕਿ ਜਿਹੜੇ ਹਿਸਾਬ ਨਾਲ ਮਿੱਤਰੋ ਸਿੰਗ ਹੈ। ਤੇ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਹੈ, ਮਗਰ ਕੱਟਾ ਹੈ।
ਧਾਰਾਂ ਮਾਰ ਕੇ ਦਿਖਾ ਦਈਏ?
ਧਾਰ ਤਾਂ ਚੱਲ ਆਪੇ ਵਾਲਾ ਆਪਦੀ ਤਸੱਲੀ ਕਰ ਲੂ, ਠੀਕ ਹੈ, ਲੋੜ ਹੀ ਨਹੀਂ।
ਨਹੀਂ, ਉਹ ਪਤਾ ਲੱਗ ਜਾਂਦਾ ਵੀਡੀਓ 'ਚ।
ਤੇ ਰੇਟ ਕੀ ਕਰਤਾ ਜੀ ਇਹਦਾ ਫਿਰ ਆਪਾਂ?
ਰੇਟ ਇਹਦਾ ਇੱਕ ਪੈਂਤੀ ਹੈ ਜੀ।
ਇੱਕ ਪੈਂਤੀ, ਮਾਨਤਾਨ ਹੋ ਜੂ।
ਮਾਣ ਤਾਣ ਹੋ ਜੂ, ਆਪਣਾ ਮੁੱਲ ਵੇਚਣ ਵਾਲਾ ਹੀ ਹੁੰਦਾ ਡਾਕਟਰ। ਉਹਦੇ ਝੋਟੀ ਦੀ ਵੀਡੀਓ ਪਾਈ ਸੀ, ਅੱਧੇ ਘੰਟੇ ਝੋਟੀ ਆਪਣੀ ਸੇਲ ਹੋ ਗਈ ਸੀ।
ਹਾਂਜੀ, ਓਕੇ,
ਫਿਰ ਇੱਕ ਜਰਸੀ ਸਿੰਗਾਂ ਵਾਲੀ ਪਾਈ ਸੀ, ਉਹ ਵੀ ਝਨੀਰ ਦੇ ਬੰਦੇ ਲੈ ਗਏ।
ਹਾਂਜੀ, ਓਕੇ। ਹੁਣ ਇਹ ਦੇਖਦੇ ਆ ਕਿਹੜੇ ਪਿੰਡ ਜਾਂਦੀ ਆ, ਹਨਾ?
ਹਾਂ, ਉਹ ਤਾਂ ਹੁਣ ਜਿੱਥੇ ਜਗ੍ਹਾ ਮਿਲਿਆ।
ਠੀਕ ਆ, ਮੁੱਲ ਇੱਕ ਪੈਂਤੀ ਆ, ਮਾਨਤਾਨ ਹੋ ਜੂ।
ਮੁੱਲ ਇੱਕ ਪੈਂਤੀ ਆ, ਮਾਣ ਤਾਣ ਕਰ ਦਾਂਗੇ। ਹਾਂਜੀ,
ਤੇ ਦੂਜੇ ਨੰਬਰ ਤੇ ਜਰਸੀ, ਹਨਾ, ਚੰਗੇ ਵਜਨ ਵਾਲੀ। ਤੇ ਕੱਦ ਕਾਠ ਮਿੱਤਰੋ ਠੀਕ ਆ, ਕੋਈ ਬਾਹਲਾ ਛੋਟਾ ਨਹੀਂ।
ਇਹ ਅਜੇ ਪੰਜ ਚਾਰ ਦਿਨ ਕੱਢੂ, ਪੰਜ ਚਾਰ ਦਿਨ ਕੱਢੂ।
ਹਾਂਜੀ,
ਸੀਲ ਠੰਡੀ ਇਹ ਵੀ ਬਥੇਰੀ ਆ।
ਓਕੇ।
ਹਾਂ ਹਾਂ ਹਾਂ, ਪੂਰਾ ਭਰਨ ਵਾਲੇ ਦਾ।
ਥਾਲੇ ਵੀ ਦੀ ਪੂਰੀ ਸਾਫ ਆ, ਹਨਾ? ਹਾਂ, ਲੇਵਾ ਤਾਂ ਹਜੇ ਬਣਾਉਣਾ, ਹਨਾ? ਇਹਨੂੰ ਵੀ ਤੋੜ ਕੇ ਦਿਖਾ ਦਿਓ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਦੋਨੇ ਨਗਾਂ ਦੇ ਵਿੱਚੋਂ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਵਜਨ ਚੰਗਾ, ਸਿਹਤ ਪੱਖੋਂ ਬਹੁਤ ਹੀ ਸੋਹਣੀ। ਇਹ ਸੂਆ ਦੂਜਾ ਤੀਜਾ?
ਸੂਆ ਦੂਜਾ, ਚਾਰ ਦੰਦ ਦਾ ਮੂੰਹ,
ਮੂੰਹੋਂ ਚਾਰ ਦੰਦ ਦਾ ਸੂਆ ਮਿੱਤਰੋ ਦੂਜਾ। ਇਹਦੇ ਤੁਸੀਂ ਮਿੱਤਰੋ ਚੰਗਾ ਜਰਸੀ ਦਾ ਸਿਮਨ ਲਾ ਕੇ ਤੁਸੀਂ ਘਰੇ ਖੁਦ ਬਰੀਡ ਤਿਆਰ ਕਰ ਸਕਦੇ ਹੋ।
ਜਮਾਂ ਠੰਡੀ ਆ ਡਾਕਟਰ। ਏਬੀਐਸ ਜੈਕ ਦਾ ਸੀਮਨ ਲਵਾਇਆ ਹੋਇਆ ਬੰਦਾ ਕਹਿੰਦਾ।
ਏ ਬੀ ਐਸ ਜੈਕ ਦਾ ਸਿਮਨ ਲੱਗਿਆ ਵਾ ਜਿਹੜਾ ਵੱਸੀ ਵਾਲਾ,
ਹਾਂ, ਬੱਚੀ ਵਾਲਾ ਲਾਲ ਬੱਚੀ ਮੈਂ ਆਪ ਦੇਖ ਕੇ ਆਇਆ ਘਰੇ ਖੜੀ, ਇਹਦਾ ਰੰਗ ਮਾੜਾ ਜਿਹਾ ਉਹ, ਇਹਦੇ ਲਾਲ ਬੱਚੀਆਂ ਹੁੰਦੀਆਂ ਨੇ।
ਆਪ ਇਹਦੇ ਗਾਹਾਂ ਕਿਹੜਾ ਲੱਗਿਆ ਵਾ ਹੁਣ?
ਇਹਦੇ ਏਬੀਐਸ ਜੈਕ ਦਾ ਲੱਗਿਆ ਹੋਇਆ ਜੀ।
ਗਾਹਾਂ ਜੈਕ ਦਾ ਲੱਗਿਆ, ਠੀਕ ਹੈ।
ਹਾਂ,
ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ।
ਬਹੁਤ ਹੀ ਸੋਹਣਾ ਮਿੱਤਰੋ ਰੰਗ ਹੈ, ਵਜਨ ਹੈ, ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਵੀ ਚੰਗੀ ਤਿਆਰ ਹੋਈ ਆ। ਮੁੱਲ ਕੀ ਕਰਤਾ ਜੀ ਇਹਦਾ?
ਇਹਦਾ ਪਚਾਨਵੇਂ ਹਜ਼ਾਰ ਹੈ।
ਥੋੜ੍ਹਾ ਜਿਹਾ ਧੱਕਾ ਲੱਗਦਾ।
ਧੱਕਾ ਨਹੀਂ ਡਾਕਟਰ, ਆਪਾਂ ਜਿਹੜਾ ਪਹਿਲਾਂ ਸਿੰਗਾਂ ਵਾਲੀ ਦੀ ਪਾਈ ਸੀ, ਉਹਦਾ ਤੂੰ ਮੈਨੂੰ ਕਹਿੰਦਾ ਕਹਿੰਦਾ ਯਾਰ ਚੂੜੀ ਜ਼ਿਆਦਾ ਕੱਸਤੀ, ਸੱਤਰ ਹਜ਼ਾਰ ਦੀ ਬੰਦੇ ਲੈ ਕੇ ਗਏ ਆ ਵੇਚਣ ਨੂੰ।
ਹਾਂ, ਚਲੋ ਚਲੋ ਕੋਈ ਗੱਲ ਨਹੀਂ।
ਹਾਂ, ਫੋਨ ਨੰਬਰ ਛਿਹੱਤਰ ਦੋ ਸੌ ਉਣਹੱਤਰ ਇਕਾਨਵੇਂ ਜ਼ੀਰੋ ਜ਼ੀਰੋ ਛੇ।
ਤੇ ਫੋਨ ਨੰਬਰ ਦੱਸ ਦਿਓ ਜੀ। ਛਿਹੱਤਰ ਦੋ ਉਣਹੱਤਰ ਇਕਾਨਵੇਂ ਜ਼ੀਰੋ ਜ਼ੀਰੋ ਛੇ ਮਿੱਤਰੋ ਬਾਈ ਦਾ ਫੋਨ ਨੰਬਰ ਹੈ।
ਬਾਰਾਂ ਕਿੱਲੋ ਦੁੱਧ ਬੰਦਾ ਕਹਿੰਦਾ ਦਿੱਤਾ, ਹੁਣ ਉਹ ਆਪਦੀ ਅਗਲਾ ਦੇਖ ਸਮਝ ਕੇ ਲੈ ਜੇ ਹਨਾ, ਦੁੱਧ ਤਾਂ ਆਪਦੀ ਸੇਵਾ ਦਾ।
ਠੀਕ ਹੈ, ਧੰਨਵਾਦ।
ਹਾਂ।